ਵਰਕਰਸ ਹੜਤਾਲ ਤੇ ਗਏ ਹੋਏ ਨੇ। ਆਮ ਲੋਕਾਂ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ ਹੜਤਾਲ ਤੇ ਗਏ ਨੇ, ਹੜਤਾਲ ਦੇ ਕਾਰਨ ਮੁਸਾਫਰਾਂ ਨੂੰ ਪਰੇਸ਼ਾਨੀ ਝੱਲਣੀ ਪੈ ਸਕਦੀ ਹੈ। ਚੰਡੀਗੜ੍ਹ ਡਿਪੂ ਦੀਆਂ ਨੱਬੇ ਪਰਸੈਂਟ ਬੱਸਾਂ ਨਹੀਂ ਚੱਲ ਰਹੀਆਂ ਨੇ ਤੇ ਓਵਰਟਾਈਮ 'ਚ ਗੜਬੜੀ ਨੂੰ ਲੈ ਕੇ ਹੜਤਾਲ ਇਹਨਾਂ ਕਾਮਿਆਂ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਇਹ ਪੰਜਾਬ roadways ਦੇ ਕੱਚੇ ਕਾਮਿਆਂ ਦੇ ਵੱਲੋਂ ਕੀਤੀ ਗਈ ਹੈ, ਜਦਕਿ ਪੱਕੇ ਮੁਲਾਜ਼ਮ ਡਿਊਟੀ ਤੇ ਹਨ। ਸਿਰਫ ਕੱਚੇ ਕਾਮਿਆਂ ਵਾਲੀਆਂ ਬੱਸਾਂ ਨਹੀਂ ਚੱਲ ਰਹੀਆਂ। ਸਾਰੇ ਰੂਟਾਂ ਤੇ ਘੱਟ ਬੱਸਾਂ ਹੋਣ ਕਾਰਨ ਮੁਸਾਫਰਾਂ ਨੂੰ ਭਾਰੀ ਪਰੇਸ਼ਾਨੀ ਅੱਜ ਝੱਲਣੀ ਪੈ ਸਕਦੀ ਹੈ। ਤੇ ਪੰਜਾਬ ਭਰ 'ਚ roadways ਦੇ ਕੱਚੇ ਕਾਮਿਆਂ ਦੀ ਹੜਤਾਲ ਲਗਾਤਾਰ ਜਾਰੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਕੱਚੇ ਕਾਮਿਆਂ ਦੀ ਹੜਤਾਲ ਤੇ ਕਿੰਨਾ ਅਸਰ ਜੋ ਹੈ ਉਹ ਪੈ ਸਕਦਾ ਹੈ, ਕਿਉਂਕਿ ਆਮ ਲੋਕਾਂ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਆ ਬਿਲਕੁਲ ਸਰਬਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਅੱਜ ਚੰਡੀਗੜ੍ਹ ਡਿਪੂ ਦੀ ਖਾਸ ਤੌਰ ਤੇ ਨੱਬੇ ਪਰਸੈਂਟ ਯਾਨੀ ਨੱਬੇ ਪਰਸੈਂਟ ਜਿਹੜੀ ਬੱਸਿਸ ਨੇ, ਇਹ ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਦਿਖਾਉਂਦੇ ਰਹੀਏ, ਚੰਡੀਗੜ੍ਹ ਡਿਪੂ ਦੇ ਵਿੱਚ ਬੱਸੀ ਖੜੀ ਹੈ। ਹਾਲਾਂਕਿ ਚੰਡੀਗੜ੍ਹ ਡਿਪੂ ਦੇ ਜਿਹੜੇ ਕੰਟਰੈਕਟ ਵਰਕਰਸ ਨੇ, ਪੀਆਰਟੀਸੀ ਦੇ ਵਰਕਰਸ ਯੂਨੀਅਨ ਵੱਲੋਂ ਵੀ ਇਹ ਸੱਦਾ ਦਿੱਤਾ ਗਿਆ ਸੀਗਾ। ਓਵਰ ਟਾਈਮ ਦੇ ਇਸ਼ੂ ਨੂੰ ਲੈ ਕੇ ਕਾਫੀ ਦਿਨਾਂ ਤੋਂ ਇਹਨਾਂ ਦੀ ਗੱਲਬਾਤ ਚੱਲ ਰਹੀ ਸੀ ਜਿਹੜੀ ਸੀਨੀਅਰ ਅਧਿਕਾਰੀਆਂ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਬਣੀ, ਜਿਸ ਕਰਕੇ ਇਹਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਜਿੱਦਾਂ ਤੁਸੀਂ ਕਿਹਾ, ਹਾਲਾਂਕਿ ਖੱਜਲ ਖਵਾਰੀ ਤਾਂ ਲੋਕਾਂ ਨੂੰ ਹੋਏਗੀ, ਲੇਕਿਨ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਾਫੀ ਦਿਨ ਤੋਂ ਜਿਹੜੀ ਵੀ ਸਾਡੇ ਓਵਰ ਟਾਈਮ ਬਣਦੇ ਹੈ, ਪਹਿਲਾਂ ਪਹਿਲਾਂ ਸਾਨੂੰ ਆਸ਼ਵਾਸਨ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਤੋਂ ਸਾਈਨ ਜਿਹੜੇ ਹੈਗੇ ਨਹੀਂ ਕੀਤੇ। ਹਾਲਾਂਕਿ ਹੁਣ ਗੱਲਬਾਤ ਚੱਲ ਰਹੀ ਅਧਿਕਾਰੀਆਂ ਦੇ ਨਾਲ, ਜਿਹੜੇ ਵੀ ਵਰਕਰਸ ਯੂਨੀਅਨ ਦੇ ਪ੍ਰਧਾਨ ਨੇ, ਹੋਰ ਮੈਂਬਰਸ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਭਾਜੀ, ਅੱਜ ਤੁਹਾਡੀ ਹੜਤਾਲ ਕੀਤੀ ਜਾ ਰਹੀ ਹੈ, ਤੁਹਾਡੀ ਮੰਗਾਂ ਕੀ ਨੇ ਮੇਨ ਮੇਨ? ਕਿਉਂਕਿ ਪਹਿਲਾਂ ਵੀ ਤੁਸੀਂ ਕਿਹਾ ਕਿ ਲਗਾਤਾਰ ਗੱਲਬਾਤ ਕੀਤੀ ਗਈ ਸੀ ਅਧਿਕਾਰੀਆਂ ਨਾਲ, ਕੋਈ ਗੱਲਬਾਤ ਬਣੀ?
ਮੈਂ ਹਰਵਿੰਦਰ ਸਿੰਘ, ਡਿਪੂ ਪ੍ਰਧਾਨ, Punjab roadways PUNBUS P R T C contract worker union. ਸਾਡੇ ਡਿਪੂ ਚੰਡੀਗੜ੍ਹ ਦੇ ਵਿੱਚ ਲਗਾਤਾਰ ਅਠਾਈ ਤਰੀਕ ਤੋਂ ਅਠਾਈ ਤਰੀਕ ਤੋਂ ਅੱਜ ਚੌਥਾ ਦਿਨ ਹੋ ਗਿਆ ਜੀ, ਹੜਤਾਲ ਚੱਲ ਰਹੀ ਆ। ਹੜਤਾਲ ਦਾ ਕਾਰਨ ਚੰਡੀਗੜ੍ਹ ਡਿਪੂ ਦੀ ਜੋ ਮੈਨੇਜਮੈਂਟ ਹੈ, ਜੋ ਸਾਡੇ ਜੀਐਮ ਸਾਹਿਬ ਹੈ, ਲਗਾਤਾਰ ਵਰਕਰਾਂ ਦਾ ਸ਼ੋਸ਼ਣ ਤੇ ਵਰਕਰਾਂ ਨਾਲ ਧੱਕੇਸ਼ਾਹੀ ਕਰਦੇ ਆਏ ਹੈ, ਜਿਹਦੇ ਅਸੀਂ ਪੁਖਤਾ ਸਬੂਤ ਵੀ ਪਹਿਲਾਂ ਦਿੱਤੇ ਹੈ। ਤੇ ਹੁਣ ਜੋ ਸਾਡਾ ਡਿਪੂ ਬੰਦ ਹੈ ਜੀ ਤਿੰਨ ਦਿਨਾਂ ਤੋਂ, ਸਾਡੀ ਓਵਰ ਟਾਈਮ ਦੀ ਡਿਮਾਂਡਸ ਹੈ ਜੀ। ਓਵਰ ਟਾਈਮ ਦੇ ਸੰਬੰਧ 'ਚ ਅਸੀਂ ਲਗਾਤਾਰ ਢਾਈ ਸਾਲਾਂ ਤੋਂ ਪ੍ਰੋਟੈਸਟ ਕਰ ਰਹੇ ਹਾਂ ਤੇ ਮੈਨੇਜਮੈਂਟ ਵਾਰ-ਵਾਰ ਮੀਟਿੰਗਾਂ ਕਰਕੇ ਉਹ ਵਰਕਰਾਂ ਦਾ ਜੋ ਬਣਦਾ ਓਵਰ ਟਾਈਮ ਬਣਦਾ ਹੱਕ ਹੈ, ਉਹਨੂੰ ਲਾਗੂ ਕਰਨ ਤੋਂ ਮੁੱਕਰ ਰਹੀ ਹੈ। ਪਿਛਲੇ ਸਮੇਂ ਦੌਰਾਨ ਅਸੀਂ ਗਿਆਰਾਂ ਜੁਲਾਈ ਨੂੰ ਮੈਨੇਜਮੈਂਟ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਅਸੀਂ ਗਿਆਰਾਂ ਜੁਲਾਈ ਨੂੰ, ਜੋ ਸਾਨੂੰ ਲਿਖਤੀ ਆ ਲੈਟਰ ਮਿਲਿਆ ਸੀਗਾ ਜੀ ਗਿਆਰਾਂ ਜੁਲਾਈ ਦਾ, ਵੀ ਗਿਆਰਾਂ ਜੁਲਾਈ ਨੂੰ ਇਹਨੂੰ ਲਾਗੂ ਕਰ ਦਾਂਗੇ। ਪਰ ਮੈਨੇਜਮੈਂਟ ਇਹ ਲੈਟਰ ਦੇਣ ਤੋਂ ਬਾਅਦ ਵੀ, ਯਾਨੀ ਮੈਨੇਜਮੈਂਟ ਉਰੇ ਮੰਨੀ ਆ ਵੀ ਓਵਰ ਟਾਈਮ।
ਇਹ ਲੈਟਰ ਦਿਖਾ ਦਈਏ ਇੱਕ ਵਾਰੀ, ਇਹਦੇ 'ਚ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਗਿਆਰਾਂ ਜੁਲਾਈ ਨੂੰ ਜਿਹੜੇ ਆਰਡਰ ਦਿੱਤੇ ਗਏ ਸੀ।
ਬਿਲਕੁਲ ਜੀ ਬਿਲਕੁਲ, ਗਿਆਰਾਂ ਜੁਲਾਈ ਨੂੰ ਜੀਐਮ ਸਾਹਿਬ ਨੇ ਸਾਈਨ ਕਰਕੇ ਮੁੱਖ ਦਫ਼ਤਰ ਪਟਿਆਲਾ ਵਿਖੋਂ ਇਹ ਲੈਟਰ ਜਾਰੀ ਕੀਤਾ ਸੀਗਾ ਸਾਨੂੰ। ਪਰ ਛੇ ਮਹੀਨੇ ਹੋ ਗਏ, ਛੇ ਮਹੀਨੇ ਬੀਤ ਜਾਣ ਤੋਂ ਬਾਅਦ ਸਾਨੂੰ ਮਜਬੂਰਨ ਇੱਕ ਸੰਘਰਸ਼ ਦੇ ਰਾਹ ਤੇ ਚੱਲਣਾ ਪਿਆ, ਸਾਨੂੰ ਡਿਪੂ ਬੰਦ ਕਰਨਾ ਪਿਆ। ਹੁਣ ਸਾਡੀ ਤਿੰਨ ਦਿਨ ਹੋ ਗਏ ਲਗਾਤਾਰ ਪ੍ਰਵੀਨ ਕੁਮਾਰ ਜੀਐਮ ਸਾਹਿਬ ਨੇ ਜੀ ਸਾਡੇ, ਮੁੱਖ ਦਫ਼ਤਰ ਵੱਲੋਂ ਉਹਨਾਂ ਦੀ ਡਿਊਟੀ ਲਾਈ ਗਈ ਸੀ ਉਰੇ। ਲਗਾਤਾਰ ਉਹਨਾਂ ਨਾਲ ਮੀਟਿੰਗਸ ਚੱਲ ਰਹੀਆਂ ਸਾਡੀਆਂ ਤੇ ਉਹਨਾਂ ਨੇ ਤਿੰਨ ਦਿਨ ਲਗਾਤਾਰ ਉਰੇ ਓਵਰਟਾਈਮ ਦੇ ਵਰਕ ਕਰਵਾ ਕੇ, ਦੋ ਮੌਜੂਦਾ ਟੀਟੀਆਈ ਸਾਡੇ ਤੇ ਇੱਕ ਸਹਾਇਕ ਟੀਟੀਆਈ ਗੁਰਤੇਜ ਸਿੰਘ ਜੀ, ਉਹਨਾਂ ਵੱਲੋਂ ਵਰਕ ਕਰਵਾ ਕੇ ਓਵਰਟਾਈਮ ਦੇ ਵਿੱਚ ਜੋ ਇਹਦੀ ਜਾਂਚ ਕਰਵਾਈ ਗਈ, ਜਾਂਚ ਕਰਵਾਉਣ ਤੋਂ ਬਾਅਦ ਮੈਨੇਜਮੈਂਟ ਵੱਲੋਂ ਸਿੱਧ ਕੀਤਾ ਗਿਆ ਵੀ ਓਵਰਟਾਈਮ ਜੋ ਤੁਹਾਡਾ ਬਣਦਾ ਘਾਣ ਕੀਤਾ ਸੀਗਾ, ਮੈਨੇਜਮੈਂਟ ਇਹਨੂੰ ਮੰਨੀ ਹੈ ਵੀ ਸਾਡੇ ਵੱਲੋਂ ਸ਼ੋਸ਼ਣ ਵਰਕਰਾਂ ਦਾ ਹੋਇਆ। ਜੇ ਸੋਧ ਕਰਨ ਤੋਂ ਬਾਅਦ ਇਹਨੂੰ ਲਾਗੂ ਕਰਨ ਤੋਂ ਮੈਨੇਜਮੈਂਟ ਭੱਜੀ ਹੈ ਜੀ। ਕਾਫੀ ਜਾਨੀ ਫਰਕ ਨਿਕਲਿਆ, ਤਕਰੀਬਨ ਪੈਂਹਠ ਤੋਂ ਸੱਤਰ ਘੰਟਿਆਂ ਦਾ ਫਰਕ ਹੈ ਜੀ ਡੇਲੀ ਦਾ ਵਰਕਰ।
ਕਿੰਨੇ ਟੋਟਲ ਜਿਹੜੇ ਤੁਹਾਡੇ ਜਿਹੜੇ ਯੂਨੀਅਨ ਕੱਚੇ ਵਰਕਰ ਜਿਹੜੇ ਨੇ, ਕਿੰਨੇ ਟੋਟਲ ਜਿਹੜੇ ਹੈਗਾ ਜਿਨ੍ਹਾਂ ਨੂੰ ਅਫੈਕਟ ਪਿਆ?
ਸਾਢੇ ਚਾਰ ਸੌ ਤੋਂ ਪੰਜ ਸੌ ਵਰਕਰ ਹੈ ਜੀ ਚੰਡੀਗੜ੍ਹ ਡਿਪੂ ਜੋ ਮੌਜੂਦਾ ਕੰਮ ਕਰ ਰਿਹਾ ਇੱਕ ਬਹੁਤ ਘੱਟ ਨਿਗੂਣੀਆਂ ਤਨਖਾਹਾਂ ਤੇ, ਉਹਨਾਂ ਦਾ ਜੀ ਓਵਰਟਾਈਮ ਦੇ ਸੰਬੰਧ ਦੇ ਵਿੱਚ ਸ਼ੋਸ਼ਣ ਹੋ ਰਿਹਾ ਸੀ। ਤੇ ਹੁਣ ਮੈਨੇਜਮੈਂਟ ਦੀ ਇੱਕ ਨਲਾਇਕੀ ਕਹੂੰਗਾ ਮੈਂ ਤਾਂ ਚੰਡੀਗੜ੍ਹ ਡਿਪੂ ਦੇ ਵਿੱਚ ਵੀ ਪੈਂਹਠ ਪੈਂਹਠ ਸੱਤਰ ਸੱਤਰ ਘੰਟੇ ਇਹਨਾਂ ਦੇ ਡੇਲੀ ਕੱਚੇ ਵਰਕਰਾਂ ਦੇ ਓਵਰਟਾਈਮ ਖਾ ਕੇ, ਪਹਿਲਾਂ ਹੀ ਸਰਕਾਰ ਸਾਨੂੰ ਪੱਕਾ ਨਹੀਂ ਕਰਦੀ, ਸਾਡੀਆਂ ਤਨਖਾਹਾਂ ਨਹੀਂ ਵਧਾਉਂਦੀ, ਬਹੁਤ ਘੱਟ ਤਨਖਾਹਾਂ ਤੇ ਅਸੀਂ ਕੰਮ ਕਰਦੇ ਹਾਂ ਜੀ PRTC ਦੇ ਵਿੱਚ।
ਇਹ ਤੁਹਾਡੀ ਪਹਿਲਾਂ ਵੀ ਡਿਮਾਂਡਸ ਰਹੀ ਹੈ, ਪਹਿਲਾਂ ਵੀ ਤੁਸੀਂ ਪ੍ਰੋਟੈਸਟ ਕੀਤਾ ਹੈ, ਤੁਹਾਡੀ ਮੀਟਿੰਗਸ ਹੋਈਆਂ ਮੰਤਰੀ ਸਾਹਿਬ ਦੇ ਨਾਲ ਵੀ, ਅਧਿਕਾਰੀਆਂ ਦੇ ਨਾਲ ਵੀ, ਤਾਂ ਕਿਸੇ ਤਰ੍ਹਾਂ ਦੀ ਕੋਈ ਪਹਿਲਾਂ ਕੋਈ ਗੱਲ ਹੱਲ ਨਹੀਂ ਹੋ ਪਾਈ?
ਚਲੋ ਜੀ, ਰੈਗੂਲਰ ਹੋਣ ਦੇ ਮੁੱਦੇ ਤੇ ਜੋ ਮੰਤਰੀ ਸਾਹਿਬ ਨਾਲ ਮੀਟਿੰਗਾਂ ਚੱਲਦੀਆਂ ਆ, ਆਪਣੀ ਸਤਾਈ ਤਰੀਕ ਨੂੰ ਵੀ ਮੀਟਿੰਗ ਹੋਈ ਹੈ ਜੀ, ਜੋ ਉਹਨਾਂ ਵੱਲੋਂ ਮੰਤਰੀ ਸਾਹਿਬ ਵੱਲੋਂ ਸਾਡੀ ਸੈਂਟਰ ਬਾਡੀ ਨੂੰ ਵਿਸ਼ਵਾਸ ਦਿਵਾਇਆ ਗਿਆ, ਜੋ ਉਹਨਾਂ ਨੇ ਆਪਣੀ ਪਾਲਿਸੀ ਬਣਾ ਰਹੇ ਆ, ਪਾਲਿਸੀ ਤੇ ਜੋ ਵੀ ਸਹਿਮਤੀ ਬਣੀ ਹੈ, ਉਹ ਸਾਡੇ ਮਸਲੇ ਚੱਲ ਰਹੇ ਆ ਜੀ ਵੱਖ ਤਰੀਕੇ ਨਾਲ ਸੈਂਟਰ ਬਾਡੀ ਲੈਵਲ ਤੇ। ਲੇਕਿਨ ਜੋ ਮੈਨੇਜਮੈਂਟ ਵੱਲੋਂ ਘਾਣ ਕੀਤਾ ਜਾਂਦਾ ਵਰਕਰਾਂ ਦਾ, ਉਹ ਅਸੀਂ ਸਿੱਧ ਕੀਤਾ ਜੀ ਉਰੇ ਚੰਡੀਗੜ੍ਹ ਡਿਪੂ ਦੇ ਵਿੱਚ, ਤਕਰੀਬਨ PRTC ਦੇ ਹੋਰ ਡਿਪੂਆਂ 'ਚ ਵੀ ਇਸੇ ਤਰ੍ਹਾਂ। ਹੁਣ ਤੁਸੀਂ ਲਗਾ ਲਓ, ਉਰੋਂ ਵਰਕਸ਼ਾਪ 'ਚੋਂ ਅਸੀਂ ਡਿਊਟੀ ਸਟਾਰਟ ਕਰਦੇ ਹਾਂ ਤੇ ਸਾਢੇ ਸੱਤ ਕਿਲੋਮੀਟਰ ਸਾਨੂੰ ਬੱਸ ਸਟੈਂਡ ਪੈਂਦਾ ਜੀ। ਸਾਡੀ ਉਹ ਇਹਨਾਂ ਨੇ ਡੈੱਡ ਕੀਤੀ ਹੋਈ ਹੈ ਜੀ, ਸਾਨੂੰ ਉਹਦਾ ਰਨਿੰਗ ਟਾਈਮ ਨਹੀਂ ਦਿੰਦੇ ਤਰਤਾਲੀ ਬੱਸ ਸਟੈਂਡ ਤੋਂ ਆਉਣ ਜਾਣ ਦਾ। ਤੇ ਦੋ ਹਜ਼ਾਰ ਦਸ ਦੇ ਜੀ ਟਰਾਂਸਪੋਰਟ ਐਕਟ ਚੰਡੀਗੜ੍ਹ ਦੇ ਬਣੇ ਹੋਏ ਆ, ਜਿਹਦੇ 'ਚ ਤਿੰਨ ਮਿੰਟ ਪਰ ਕਿਲੋਮੀਟਰ ਦੇ ਦਿੱਤੇ ਜਾਂਦੇ ਆ, ਪਰ ਸਾਡਾ ਉੱਥੇ ਵੀ ਘਾਣ ਹੋ ਰਿਹਾ ਹੈ। ਪੰਤਾਲੀ ਮਿੰਟ ਬਣਦੇ ਆ ਜੀ ਜੀਰਕਪੁਰ ਤੱਕ, ਸਾਨੂੰ ਪੱਚੀ ਮਿੰਟ ਦੇ ਰਹੇ ਆ।
ਇਹ ਹਰਿੰਦਰ ਜੀ, ਮੈਨੂੰ ਲੱਗਦਾ ਕਿ ਪੂਰੇ ਝੰਡੇ ਝੁੰਡੇ ਲਾ ਕੇ ਅੱਜ ਤੁਸੀਂ ਪੂਰੀ ਤਿਆਰੀਆਂ ਕਰ ਰਹੇ ਹੋ, ਯਾਨੀ ਕਿ ਅੱਜ ਪੂਰੇ ਪੰਜਾਬ 'ਚ ਇਹਦਾ ਇਫੈਕਟ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕਾਂ ਦੀ ਖੱਜਲ ਖਵਾਰੀ ਜ਼ਰੂਰ ਵੱਧ ਰਹੀ ਹੈ।
ਬਿਲਕੁਲ ਜੀ, ਅਸੀਂ ਦੇਖੋ ਸਾਡੇ ਨਾਲ ਲੱਗਦੇ ਜਿਹੜੇ ਡਿਪੂ ਨੇ, ਚਾਰ ਡਿਪੂਆਂ ਦੀ ਬੰਦ ਦੀ ਕੋਲ ਸੀ, ਪਰ ਮੈਨੇਜਮੈਂਟ ਇੱਕ ਸਾਈਨਾਂ ਤੋਂ ਭੱਜ ਰਹੀ ਹੈ ਜੀ। ਕੱਲ ਸ਼ਾਮ ਨੂੰ ਸਾਡੀ ਲਾਸਟ ਮੀਟਿੰਗ ਹੋਈ ਹੈ ਜੀਐਮ ਸਾਹਿਬ ਨਾਲ, ਉਹਨਾਂ ਨੇ ਸਾਨੂੰ ਓਵਰਟਾਈਮ ਦੀਆਂ ਕਾਪੀਆਂ ਜੋ ਬਿਨਾਂ ਸਾਈਨਾਂ ਤੋਂ ਪ੍ਰੋਵਾਈਡ ਕਰਾਈਆਂ ਜੀ, ਸਾਈਨ ਕਿਸੇ ਦੇ ਨਹੀਂ ਹੈਗੇ। ਪਹਿਲਾਂ ਵੀ ਇਹ ਬਿਨਾਂ ਸਾਈਨਾਂ ਤੋਂ ਸਾਨੂੰ ਕਾਪੀਆਂ ਦੇ ਕੇ ਮੁੱਕ ਰਹੇ ਹੈ, ਲੇਕਿਨ ਅਸੀਂ ਕਹਿੰਦੇ ਆ ਜੀ ਇਹਨੂੰ ਲਾਗੂ ਕੀਤਾ ਜਾਵੇ ਅੱਜ ਤੋਂ ਹੀ। ਵਰਕਰਾਂ ਦਾ ਘਾਣ ਹੋ ਰਿਹਾ, ਅੱਜ ਤੋਂ ਲਾਗੂ ਕਰਕੇ ਇਹਨੂੰ ਚੰਡੀਗੜ੍ਹ ਡਿਪੂ ਚਲਾਇਆ ਜਾਵੇ, ਬਣਦਾ ਡਿਊਟੀ ਰੋਸਟਰ ਜੋ ਉਹਦੇ ਮੁਤਾਬਕ। ਰਾਤ ਵੀ ਮੈਨੇਜਮੈਂਟ ਸਾਈਨ ਕਰਨ ਤੋਂ ਭੱਜੀ ਆ ਤੇ ਅੱਜ ਦਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀ, ਨਾਲ ਲੱਗਦੇ ਡਿਪੂ ਬੰਦ ਕਰਵਾ ਕੇ ਅਸੀਂ ਜੀਐਮ ਸਾਹਿਬ ਦੇ ਘਰ ਦਾ ਘਿਰਾਵ ਜੋ ਕਰਨਾ ਸੀਗਾ। ਚਲੋ ਹੁਣ ਹਜੇ ਵੀ ਅਸੀਂ ਨੌ ਵਜੇ ਤੱਕ ਇਹਨਾਂ ਦੇ ਮੂੰਹ ਕਣੀ ਦੇਖ ਰਹੇ ਹਾਂ ਵੀ ਸਾਨੂੰ ਇਹ ਲੈਟਰ ਜਾਰੀ ਕਰਨ, ਇਹਨੂੰ ਲਾਗੂ ਕਰਕੇ ਜੋ ਬਣਦਾ ਹੱਕ ਹੈ ਵਰਕਰਾਂ ਦਾ ਦੇਣ, ਨਹੀਂ ਸਾਨੂੰ ਮਜਬੂਰਨ ਅੱਗੇ ਵਧਵਾਂ ਐਕਸ਼ਨ ਲੈਣਾ ਪਊਗਾ ਜੀ।
ਪੰਜਾਬ 'ਚ ਸਾਰੇ ਡਿਪੋ 'ਚ ਹਜੇ ਫਿਲਹਾਲ ਬੰਦ ਦਾ ਤੁਸੀਂ ਐਲਾਨ ਕੀਤਾ ਜਾਂ ਹਜੇ ਗੱਲ ਚੱਲ ਰਹੀ ਹੈ ਤੁਹਾਡੀ?
ਬਿਲਕੁਲ ਜੀ, ਨਾਲ ਲੱਗਦੇ ਚਾਰ ਡਿਪੂ ਹੈ ਜੋ ਸਾਡੇ ਪਟਿਆਲਾ, ਸੰਗਰੂਰ, ਬੁਢਲਾਡਾ ਤੇ ਆਪਣਾ ਲੁਧਿਆਣਾ, ਇਹਨਾਂ ਦੀ ਚਾਰ ਡਿਪੂਆਂ ਦੀ ਕੋਲ ਸੀ। ਜੇਕਰ ਮੈਨੇਜਮੈਂਟ ਫੇਰ ਵੀ ਸਾਡਾ ਇਹ ਬਣਦਾ ਓਵਰਟਾਈਮ ਲਾਗੂ ਨਹੀਂ ਕਰੂਗੀ ਜਾਂ ਧੱਕੇਸ਼ਾਹੀ ਕਰਨ ਤੋਂ ਨਹੀਂ ਹਟੂਗੀ, ਅਸੀਂ ਪੀਆਰਟੀਸੀ ਦੇ ਡਿਪੂ ਬੰਦ ਕਰਕੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਾਂਗੇ। ਫਿਲਹਾਲ ਅਸੀਂ ਦੇਖ ਰਹੇ ਹਾਂ ਵੀ ਮੈਨੇਜਮੈਂਟ ਇਹਦਾ ਲਾਗੂ ਕਰਨ ਦਾ ਲੈਟਰ ਸਾਨੂੰ ਕੱਢੇ ਤੇ ਜੋ ਪ੍ਰੋਸੀਡਿੰਗ ਦੀ ਕਾਪੀਆਂ ਓਵਰਟਾਈਮ ਬਣਾਇਆ ਸੀਗਾ ਜੋ ਤਿੰਨ ਦਿਨ ਬਹਿ ਕੇ, ਉਹ ਕਾਪੀਆਂ ਤੇ ਸਾਈਨ ਕਰਕੇ ਦਸਤਾਵੇਜ਼ ਕਰਕੇ ਸਾਨੂੰ ਇਹ ਪ੍ਰੋਵਾਈਡ ਕਰਾਉਣ ਜੀ।
ਤੇ ਬਿਲਕੁਲ ਜਿਸ ਤਰ੍ਹਾਂ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਾਫੀ ਸਮੇਂ ਤੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਇਹਨਾਂ ਨੂੰ ਗੱਲਬਾਤ ਕੀਤੀ ਗਈ, ਲੇਕਿਨ ਓਵਰ ਟਾਈਮ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ। ਇਸ ਕਰਕੇ ਜਿਹੜੀ ਵੀ ਪੀਆਰਟੀਸੀ ਦੀ ਜਿਹੜੀ ਚੰਡੀਗੜ੍ਹ ਡਿਪੂ ਦੀ ਬੱਸਿਸ ਹੈ ਉਹ ਇੱਥੇ ਖੜੀ। ਹਾਲਾਂਕਿ ਲਗਾਤਾਰ ਪਿਛਲੇ ਚਾਰ ਦਿਨਾਂ ਤੋਂ ਇਹਨਾਂ ਦੀ ਗੱਲਬਾਤ ਚੱਲ ਰਹੀ ਹੈ, ਇਹਨਾਂ ਦੀ ਹੜਤਾਲ ਚੱਲ ਰਹੀ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਮਸਲਾ ਹੈ ਉਹ ਹੱਲ ਨਹੀਂ ਹੋਇਆ, ਜਿਸ ਕਰਕੇ ਅੱਜ ਇਹ ਜਿੰਨੇ ਵੀ ਦੂਜੇ ਡਿਪੂ ਨੇ, ਚਾਰ ਹੋਰ ਡਿਪੂ ਜਿੱਦਾਂ ਨਾ ਪ੍ਰਧਾਨ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹ ਸਾਰੇ ਡਿਪੂ ਦੇ ਨਾਲ ਗੱਲਬਾਤ ਕਰਕੇ ਔਰ ਨੌਂ ਵਜੇ ਤੱਕ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਹੈ। ਤੇ ਉਹਦੇ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ ਕਿ ਆਪਣੀ ਜਿਹੜੀ ਡਿਮਾਂਡਸ ਨੂੰ ਲੈ ਕੇ, ਜਿਹੜਾ ਇਹਨਾਂ ਵੱਲੋਂ ਕਿਹਾ ਗਿਆ ਕਿ ਆਪਣੀ ਡਿਮਾਂਡਸ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਗਏ ਸੀਗੇ, ਲੇਕਿਨ ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ ਮਿਲਿਆ। ਇਸ ਕਰਕੇ ਅੱਜ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਔਰ ਦੂਜੇ ਡਿਪੂ ਦੇ ਜਿਹੜੇ ਨੇ ਲੋਕ, ਜਿਹੜੇ ਦੂਜੇ ਡਿਪੂ ਦੇ ਪ੍ਰਧਾਨ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਔਰ ਉੱਥੇ ਵੀ ਜਿਹੜਾ ਉਹ ਹੜਤਾਲ ਕੀਤੀ ਜਾਏਗੀ। ਔਰ ਨੱਬੇ ਪਰਸੈਂਟ ਜਿਹੜੀ ਚੰਡੀਗੜ੍ਹ ਡਿਪੂ ਦੀ ਇਸ ਪੀਆਰਟੀਸੀ ਦੀ ਬੱਸਿਸ ਨੇ, ਪਨਬਸ ਨੇ, ਉਹ ਅੱਜ ਹੜਤਾਲ ਤੇ ਨੇ। ਲੋਕਾਂ ਦੀ ਖੱਜਲ ਖਵਾਰੀ ਜ਼ਰੂਰ ਹੈ, ਲੇਕਿਨ ਦੂਜੇ ਪਾਸੇ ਅੱਜ ਚੰਡੀਗੜ੍ਹ ਚੰਡੀਗੜ੍ਹ ਡਿਪੂ ਦੀ ਜਿਹੜੀ ਬੱਸਿਸ ਨੇ ਪੀਆਰਟੀਸੀ ਦੀ, ਉਹ ਸੜਕਾਂ ਤੇ ਨਹੀਂ ਚੱਲ ਰਹੀ ਹੈ ਫਿਲਹਾਲ, ਕਿਉਂਕਿ ਹਜੇ ਤੱਕ ਕੋਈ ਵੀ ਇਹਨਾਂ ਦੀ ਗੱਲਬਾਤ ਨਹੀਂ ਹੋਈ ਹੈ। ਤਾਂ ਕਹਿ ਸਕਦੇ ਹਾਂ ਕਿ ਅੱਜ ਵੀ ਲੋਕਾਂ ਨੂੰ ਖੱਜਲ ਖਵਾਰੀ ਜਿਹੜੀ ਹੈ ਉਹ ਜ਼ਰੂਰ ਕਰਨੀ ਪੈ ਰਹੀ ਹੈ। ਔਰ ਸਵੇਰ ਤੋਂ ਹੀ ਜੇ ਅਸੀਂ ਗੱਲ ਕਰ ਲਈਏ, ਕੋਈ ਬੱਸ ਨਾ ਚੱਲਣ ਕਾਰਨ ਜਿਹੜੇ ਲੋਕ ਨੇ, ਜਿਨ੍ਹਾਂ ਨੇ ਅੱਜ ਸੰਡੇ ਦਾ ਦਿਨ ਹੈ, ਕਿਸੇ ਲੋਕ ਘੁੰਮਣ ਜਾ ਰਹੇ ਹੈ, ਆਪਣੇ ਰਿਸ਼ਤੇਦਾਰਾਂ ਦੇ ਘਰ ਜਾ ਰਹੇ, ਪੰਜਾਬ 'ਚ ਕਿੱਥੇ ਜਾ ਰਹੇ ਹੈ, ਉਹਨਾਂ ਨੂੰ ਬੱਸ ਸਰਵਿਸ ਜਿਹੜੀ ਹੈ ਉਹ ਨਹੀਂ ਮਿਲ ਰਹੀ, ਜਿਸ ਕਰਕੇ ਖੱਜਲ ਖਵਾਰੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ।
ਜੀ ਮਨੋਜ, ਹੂੰ।